ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਜਿੱਦਾਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਸਾਥੀਓ, ਇੱਕ ਯੋਗੀ ਦੀ ਆਤਮ ਕਥਾ ਦਾ, ਤੇ ਅੱਜ ਆਪਾਂ ਪਹੁੰਚੇ ਹਾਂ ਉਹਦੇ 44ਵੇਂ ਅਧਿਆਇ ਤੇ, ਜਿਹਦਾ ਸ਼ੀਰਸ਼ਕ ਹੈ ਵਰਧਾ ਵਿੱਚ ਮਹਾਤਮਾ ਗਾਂਧੀ ਜੀ ਦੇ ਨਾਲ। ਇਹਦੇ ਵਿੱਚ ਹੁਣ ਯੋਗਾਨੰਦ ਜੀ ਨੇ ਗਾਂਧੀ ਜੀ ਨਾਲ ਮੁਲਾਕਾਤ ਕੀਤੀ ਹੈ। ਉਹਨਾਂ ਬਾਰੇ ਉਹ ਸਾਰਾ ਕੁਝ ਹੁਣ ਦੱਸਣਗੇ। ਕੁਝ ਆਪਾਂ ਨੂੰ ਇਹੋ ਜਿਹੀਆਂ ਅਣਸੁਣੀਆਂ ਗੱਲਾਂ ਜਿਹੜੀਆਂ ਆਪਾਂ ਹਾਲੇ ਤੱਕ ਨਹੀਂ ਸੁਣੀਆਂ, ਉਹਨਾਂ ਦੇ ਬਾਰੇ ਨਹੀਂ ਜਾਣਦੇ, ਆਪਾਂ ਨੂੰ ਵੀ ਪਤਾ ਲੱਗਣਗੀਆਂ। ਆਓ ਹੁਣ ਆਪਾਂ ਸ਼ੁਰੂਆਤ ਕਰਦੇ ਹਾਂ ਇਸ ਚੈਪਟਰ ਦੀ। ਇਹਦੇ ਵਿੱਚ ਹੁਣ ਜਿੱਦਾਂ ਕਿ ਆਪਾਂ ਜਾਣਦੇ ਹਾਂ ਵੀ ਯੋਗਾਨੰਦ ਜੀ ਦੇ ਨਾਲ ਅਮਰੀਕਾ ਤੋਂ ਇੱਕ ਮਿਸ ਬਲੇਚ ਆਏ ਹੋਏ ਨੇ ਤੇ ਉਹਨਾਂ ਦੇ ਸਕੱਤਰ ਮਿਸਟਰ ਰਾਈਟ ਆਏ ਹੋਏ ਨੇ। ਤਾਂ ਤਿੰਨੋਂ ਜਣੇ ਜਾਂਦੇ ਨੇ ਹੁਣ ਗਾਂਧੀ ਜੀ ਨੂੰ ਮਿਲਣ ਵਰਧਾ 'ਚ। ਤਾਂ ਉੱਥੇ ਜਿਹੜੇ ਗਾਂਧੀ ਜੀ ਦੇ ਸਕੱਤਰ ਨੇ, ਸ਼੍ਰੀ ਮਹਾਦੇਵ ਦੇਸਾਈ ਹੈ ਉਹਨਾਂ ਦਾ ਨਾਮ, ਉਹ ਉਹਨਾਂ ਦਾ ਸਵਾਗਤ ਕਰਦੇ ਨੇ। ਤੇ ਹੁਣ ਕਾਰ ਦੇ ਵਿੱਚ ਜਾਂਦੇ ਨੇ ਸਾਰੇ ਜਣੇ ਗਾਂਧੀ ਜੀ ਨੂੰ ਮਿਲਣ। ਰਾਜਨੀਤਿਕ ਮਹਾਤਮਾ ਦੇ ਆਸ਼ਰਮ, ਜਿਹਦਾ ਨਾਮ ਹੈ ਮਗਨਵਾੜੀ, ਉੱਥੇ ਉਹ ਪਹੁੰਚ ਜਾਂਦੇ ਨੇ। ਕਹਿੰਦੇ ਸ਼੍ਰੀ ਦੇਸਾਈ ਉੱਥੋਂ ਸਾਨੂੰ ਸਿੱਧੇ ਲੈ ਗਏ ਮਹਾਤਮਾ ਗਾਂਧੀ ਜੀ ਦੇ ਪੜ੍ਹਾਈ ਲਿਖਾਈ ਵਾਲੇ ਕਮਰੇ 'ਚ, ਜਿੱਥੇ ਉਹ ਚੌਂਕੜੀ ਮਾਰੀ ਬੈਠੇ ਸੀਗੇ। ਇੱਕ ਹੱਥ 'ਚ ਕਲਮ ਸੀ ਤੇ ਦੂਜੇ ਹੱਥ 'ਚ ਕਾਗਜ਼ ਸੀ। ਚਿਹਰੇ ਦੇ ਉੱਤੇ ਮੋਹਿਤ ਕਰਨ ਵਾਲੀ ਨਿੱਘੀ ਮੁਸਕਾਨ ਸੀ। ਕਹਿੰਦੇ ਹਿੰਦੀ ਦੇ ਵਿੱਚ ਉਹਨਾਂ ਨੇ ਕਾਗਜ਼ ਦੇ ਉੱਤੇ ਲਿਖਿਆ, ਸਵਾਗਤ ਹੈ। ਹੁਣ ਉਹ ਬੋਲੇ ਇਸ ਲਈ ਨਹੀਂ ਕਿਉਂਕਿ ਸੋਮਵਾਰ ਦਾ ਦਿਨ ਸੀ ਉਸ ਦਿਨ, ਤੇ ਉਹ ਹਰ ਸੋਮਵਾਰ ਨੂੰ ਜਿਹੜਾ ਮੌਨ ਵਰਤ ਰੱਖਦੇ ਹੁੰਦੇ ਸੀ, ਕਿ ਮਤਲਬ ਬਿਲਕੁਲ ਵੀ ਬੋਲਦੇ ਨਹੀਂ ਹੁੰਦੇ ਸੀ ਉਹ ਸੋਮਵਾਰ ਵਾਲੇ ਦਿਨ। ਤੇ ਇੱਥੇ ਯੋਗਾਨੰਦ ਜੀ ਆਪਾਂ ਨੂੰ ਦੱਸ ਰਹੇ ਨੇ ਕਿ 1925 ਚ ਮਹਾਤਮਾ ਗਾਂਧੀ ਜੀ ਉਹਨਾਂ ਦੇ ਰਾਂਚੀ ਸਕੂਲ 'ਚ ਵੀ ਪਧਾਰੇ ਸੀਗੇ ਤੇ ਉੱਥੇ ਉਹਨਾਂ ਨੇ ਸਕੂਲ ਦੀ ਮਹਿਮਾਨ ਪੁਸਤਿਕਾ 'ਚ ਬੜੀ ਸ਼ਲਾਘਾਯੋਗ ਟਿੱਪਣੀ ਵੀ ਲਿਖੀ ਸੀਗੀ। ਤੇ ਉਹਨਾਂ ਭਾਰ ਬਾਰੇ ਦੱਸਦੇ ਨੇ ਕਿ ਸਿਰਫ 100 ਪਾਉਂਡ ਭਾਰ ਸੀ ਉਹਨਾਂ ਦਾ। ਇਸ ਕਮਜ਼ੋਰ ਸਰੀਰ ਮਹਾਤਮਾ ਦੇ ਸਰੀਰ ਚੋਂ ਕਹਿੰਦੇ ਸਰੀਰਕ, ਮਾਨਸਿਕ ਤੇ ਅਧਿਆਤਮਿਕ ਤੰਦਰੁਸਤੀ ਜਿਹੜੀ ਹੈ ਫੁੱਟ-ਫੁੱਟ ਪੈ ਰਹੀ ਸੀ। ਉਹਨਾਂ ਦੀਆਂ ਕਹਿੰਦੇ ਹਲਕੀਆਂ ਭੂਰੀਆਂ ਅੱਖਾਂ ਸੀ, ਜਿਨ੍ਹਾਂ ਦੇ ਵਿੱਚੋਂ ਸਿਆਣਪ, ਇਮਾਨਦਾਰੀ ਤੇ ਸਮਝਦਾਰੀ ਦਾ ਤੇਜ ਝਲਕ ਰਿਹਾ ਸੀ। ਹੁਣ ਅੱਗੇ ਦੱਸਦੇ ਨੇ, ਕਹਿੰਦੇ ਇਸ ਸਿਆਸਤਦਾਨ ਨੇ ਹਜ਼ਾਰਾਂ ਕਾਨੂੰਨੀ, ਸਮਾਜਿਕ ਤੇ ਰਾਜਨੀਤਿਕ ਲੜਾਈਆਂ 'ਚ ਜਿੱਤ ਪ੍ਰਾਪਤ ਕੀਤੀ ਸੀ। ਕਹਿੰਦੇ ਭਾਰਤ ਦੀ ਲੱਖਾਂ ਕਰੋੜਾਂ ਅਨਪੜ੍ਹ ਜਨਤਾ ਦੇ ਦਿਲਾਂ 'ਚ ਆਪਣਾ ਅਟਲ ਸਥਾਨ ਜੋ ਮਹਾਤਮਾ ਗਾਂਧੀ ਜੀ ਨੇ ਬਣਾਇਆ, ਉਹ ਹੋਰ ਕੋਈ ਨੇਤਾ ਕਹਿੰਦੇ ਦੁਨੀਆ ਦਾ ਆਪਣੇ ਦੇਸ਼ ਦੀ ਜਨਤਾ 'ਚ ਉਹ ਦਿਲਾਂ ਦੇ ਵਿੱਚ ਉਹ ਜਗ੍ਹਾ ਨਹੀਂ ਬਣਾ ਸਕਿਆ ਸੀਗਾ ਜਿਹੜੀ ਮਹਾਤਮਾ ਗਾਂਧੀ ਜੀ ਨੇ ਬਣਾਈ। ਹੁਣ ਉਹਨਾਂ ਨੂੰ ਕਹਿੰਦੇ ਮਹਾਤਮਾ, ਮਤਲਬ ਮਹਾਨ ਆਤਮਾ ਦਾ ਖਿਤਾਬ ਹੈ ਜਿਹੜਾ, ਉਹ ਜਨਤਾ ਦੇ ਉਹਨਾਂ ਪ੍ਰਤੀ ਸੱਚੇ ਤੇ ਸੁਭਾਵਿਕ ਆਦਰ ਪਿਆਰ ਦੀ ਨਿਸ਼ਾਨੀ ਆ। ਉਹ ਸਿਰਫ ਇੱਕੋ ਇੱਕ ਕਹਿੰਦੇ ਧੋਤੀ ਪਹਿਨਦੇ ਸੀਗੇ ਤੇ ਉਹਨਾਂ ਦੇ ਪਹਿਰਾਵਾ ਦੱਬੇ ਕੁਚਲੇ ਲੋਕਾਂ ਦੇ ਨਾਲ ਉਹਨਾਂ ਦੀ ਇਕਮੁੱਠਤਾ ਦਾ ਪ੍ਰਗਟਾਵਾ ਸੀ, ਜੋ ਉਸ ਧੋਤੀ ਤੋਂ ਜ਼ਿਆਦਾ ਪਹਿਨ ਹੀ ਕੁਝ ਨਹੀਂ ਸਕਦੇ ਸੀ।
ਹੁਣ ਅੱਗੇ ਕਹਿੰਦੇ, ਫਿਰ ਲਿਖਦੇ ਨੇ ਅੱਗੇ, ਕਿਉਂਕਿ ਆਪਾਂ ਨੂੰ ਪਤਾ ਮੌਨ ਵਰਤ ਹੈ ਗਾਂਧੀ ਜੀ ਦਾ, ਤਾਂ ਅੱਗੇ ਲਿਖ ਕੇ ਕਹਿੰਦੇ ਨੇ, ਸਾਰੇ ਆਸ਼ਰਮ ਵਾਸੀ ਤੁਹਾਡੀ ਸੇਵਾ 'ਚ ਹਾਜ਼ਰ ਨੇ, ਕੋਈ ਵੀ ਕੰਮ ਹੋਵੇ ਤਾਂ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ। ਮਹਾਤਮਾ ਗਾਂਧੀ ਨੇ ਕਹਿੰਦੇ ਕਾਹਲੀ ਕਾਹਲੀ ਇਹ ਲਿਖਿਆ ਤੇ ਪੂਰੀ ਨਿਮਰਤਾ ਨਾਲ ਇਹ ਪਰਚਾ ਜਿਹੜਾ ਮੇਰੇ ਹੱਥ ਦੇ ਵਿੱਚ ਫੜਾ ਦਿੱਤਾ। ਫਿਰ ਉਹਨਾਂ ਜਿਹੜੇ ਸਕੱਤਰ ਸੀ ਦੇਸਾਈ ਸਾਹਿਬ, ਤਾਂ ਉਹ ਲੈ ਗਏ ਹੁਣ ਉਹਨਾਂ ਨੂੰ ਬਗੀਚਿਆਂ ਤੇ ਫੁੱਲਾਂ ਦੀਆਂ ਕਿਆਰੀਆਂ ਵਿੱਚੋਂ ਦੀ ਹੁੰਦੇ ਇੱਕ ਟਾਈਲਾਂ ਵਾਲੀ ਛੱਤ ਦੇ ਮਕਾਨ ਦੇ ਵਿੱਚ, ਜਿਹਦੀਆਂ ਖਿੜਕੀਆਂ ਜਾਲੀਆਂ ਲੱਗੀਆਂ ਹੋਈਆਂ ਸੀ। ਵਿਹੜੇ 'ਚ ਕਹਿੰਦੇ 25 ਫੁੱਟ ਚੌੜਾ ਖੂਹ ਸੀ ਉੱਥੇ। ਕਹਿੰਦੇ ਸ਼੍ਰੀ ਦੇਸਾਈ ਨੇ ਸਾਨੂੰ ਦੱਸਿਆ ਕਿ ਇਸ ਖੂਹ ਦਾ ਪਾਣੀ ਆਸ਼ਰਮ ਦੇ ਪਸ਼ੂਆਂ ਨੂੰ ਪਿਆਉਣ ਖਾਤਰ ਵਰਤਿਆ ਜਾਂਦਾ ਹੈ। ਤੇ ਨੇੜੇ ਹੀ ਕਹਿੰਦੇ ਇੱਕ ਸੀਮਿੰਟ ਦਾ ਘੁੰਮਣ ਵਾਲਾ ਚੱਕ ਸੀ, ਜਿਹਨੂੰ ਚੌਲ ਝਾੜਨ ਦੇ ਕੰਮ 'ਚ ਲਿਆਂਦਾ ਜਾਂਦਾ ਸੀ। ਸਾਡੇ ਕਹਿੰਦੇ ਛੋਟੇ ਛੋਟੇ ਕਮਰਿਆਂ 'ਚ ਬਹੁਤ ਜ਼ਰੂਰੀ ਤੇ ਘੱਟੋ ਘੱਟ ਸਮਾਨ ਸੀ, ਸਿਰਫ ਬਾਣ ਦਾ ਇੱਕ ਇੱਕ ਮੰਜਾ। ਰਸੋਈ ਘਰ 'ਚ ਕਹਿੰਦੇ ਸਫੈਦੀ ਕਰਾਈ ਹੋਈ ਸੀ ਤੇ ਰਸੋਈ ਦੀ ਇੱਕ ਨੁੱਕਰ 'ਚ ਨਲਕਾ ਸੀ ਤੇ ਦੂਜੀ ਨੁੱਕਰ 'ਚ ਮਿੱਟੀ ਦਾ ਇੱਕ ਚੁੱਲ੍ਹਾ ਸੀ। ਸ਼ੁੱਧ ਪੇਂਡੂ ਆਵਾਜ਼ਾਂ ਕਹਿੰਦੇ ਸਾਡੇ ਕੰਨਾਂ 'ਚ ਪੈ ਰਹੀਆਂ ਸੀਗੀਆਂ। ਕਾਵਾਂ ਦੀ ਕਾਂ ਕਾਂ, ਚਿੜੀਆਂ ਦੀ ਚੀਂ ਚੀਂ, ਪਸ਼ੂਆਂ ਦਾ ਰੰਭਣਾ, ਪੱਥਰਾਂ ਨੂੰ ਤੋੜਦੀਆਂ ਛੈਣੀਆਂ ਦੀਆਂ ਆਵਾਜ਼ਾਂ ਇਹ ਆਲੇ ਦੁਆਲੇ ਤੋਂ ਆ ਰਹੀਆਂ ਸੀ ਕਹਿੰਦੇ। ਫਿਰ ਕਹਿੰਦੇ ਸ਼੍ਰੀ ਰਾਈਟ ਦੀ ਯਾਤਰਾ ਡਾਇਰੀ ਤੇ ਨਜ਼ਰ ਪਈ ਸ਼੍ਰੀ ਦੇਸਾਈ ਦੀ, ਤੇ ਉਹਨਾਂ ਨੇ ਉਹਨੂੰ ਖੋਲ੍ਹਿਆ, ਉਹਨਾਂ ਦੀ ਡਾਇਰੀ ਨੂੰ, ਤੇ ਇੱਕ ਪੰਨੇ ਤੇ ਮਹਾਤਮਾ ਗਾਂਧੀ ਜੀ ਦੇ ਪੈਰੋਕਾਰਾਂ ਦੁਆਰਾ ਸੱਤਿਆਗ੍ਰਹਿ ਦੌਰਾਨ ਨਿਭਾਈਆਂ ਜਾਣ ਵਾਲੀਆਂ ਪ੍ਰਤਿਗਿਆਵਾਂ ਦੀ ਸੂਚੀ ਉਹਦੇ 'ਚ ਲਿਖ ਦਿੱਤੀ। ਹੁਣ ਇਹ ਸੀਗੀਆਂ ਪ੍ਰਤਿਗਿਆਵਾਂ: ਅਹਿੰਸਾ, ਸੱਚ, ਚੋਰੀ ਨਾ ਕਰਨਾ, ਮਤਲਬ ਜਿਸ ਪੈਸੇ ਤੇ ਕਾਨੂੰਨੀ ਅਧਿਕਾਰ ਨਾ ਹੋਵੇ ਉਹਨੂੰ ਨਾ ਲੈਣਾ। ਅਗਲਾ ਬ੍ਰਹਮਚਰਿਆ, ਅਪਰਿਗ੍ਰਹਿ, ਮਤਲਬ ਸੰਸਾਰਕ ਦੌਲਤ ਨੂੰ ਇਕੱਠੀ ਕਰਨ ਦੀ ਦੌੜ 'ਚ ਨਾ ਪੈਣਾ। ਸਰੀਰਕ ਮਿਹਨਤ, ਜੀਭ ਦੇ ਸਵਾਦ ਤੇ ਕਾਬੂ ਰੱਖਣਾ। ਨਿਰਭੈਤਾ, ਸਾਰੇ ਧਰਮਾਂ ਦਾ ਸਨਮਾਨ। ਸਵਦੇਸ਼ੀ, ਮਤਲਬ ਆਪਣੇ ਦੇਸ਼ 'ਚ ਬਣੀਆਂ ਚੀਜ਼ਾਂ ਦੀ ਵਰਤੋਂ ਕਰਨਾ। ਤੇ ਅਸਪਰਸ਼ਤਾ, ਮਤਲਬ ਛੂਆਛੂਤ ਦਾ ਤਿਆਗ ਕਰਨਾ। ਇਹ 11 ਪ੍ਰਤਿਗਿਆਵਾਂ ਸੀਗੀਆਂ ਜਿਹੜੇ ਸੱਤਿਆਗ੍ਰਹਿੀਆਂ ਨੂੰ ਨਿਮਰਤਾ ਨਾਲ ਨਿਭਾਉਣੀਆਂ ਹੁੰਦੀਆਂ ਸੀ। ਕਹਿੰਦੇ ਗਾਂਧੀ ਜੀ ਨੇ ਦੂਜੇ ਦਿਨ ਖੁਦ ਆਪ ਵੀ ਇਸ ਪੰਨੇ ਤੇ ਦਸਤਖਤ ਕਰ ਦਿੱਤੇ ਤੇ ਨਾਲ ਹੀ ਤਰੀਕ ਵੀ ਪਾਤੀ। ਕੀ ਤਰੀਕ ਸੀ ਉਸ ਦਿਨ? 27 ਅਗਸਤ 1935। ਹੁਣ ਉਹ ਕਹਿੰਦੇ ਸਾਡੇ ਪਹੁੰਚੇ ਤੋਂ 2 ਘੰਟਿਆਂ ਬਾਅਦ ਯੋਗਾਨੰਦ ਜੀ ਕਹਿੰਦੇ ਮੈਨੂੰ ਤੇ ਮੇਰੇ ਸਾਥੀਆਂ ਨੂੰ ਦੁਪਹਿਰ ਦੇ ਖਾਣੇ ਦਾ ਸੱਦਾ ਮਿਲਿਆ। ਫਿਰ ਕਹਿੰਦੇ ਮਹਾਤਮਾ ਗਾਂਧੀ ਜੀ ਪਹਿਲਾਂ ਹੀ ਵਰਾਂਡੇ 'ਚ ਸਾਡੀ ਥਾਲੀ ਦੇ ਸਾਹਮਣੇ, ਆਪਣੀ ਥਾਲੀ ਦੇ ਸਾਹਮਣੇ ਬੈਠ ਚੁੱਕੇ ਸੀਗੇ। ਕਹਿੰਦੇ ਬਰਾਂਡਾ ਉਹਨਾਂ ਦੀ ਪੜ੍ਹਾਈ ਲਿਖਾਈ ਵਾਲੇ ਕਮਰੇ ਵਾਂਗ ਵਿਹੜੇ ਤੋਂ ਇਸ ਪਾਰ ਸੀ।
ਤਕਰੀਬਨ ਕਹਿੰਦੇ 25 ਸੱਤਿਆਗ੍ਰਹਿ ਨੰਗੇ ਪੈਰੀ ਆਪਣੇ ਸਾਹਮਣੇ ਪਿੱਤਲ ਦੀਆਂ ਥਾਲੀਆਂ ਤੇ ਕੌਲੀਆਂ ਰੱਖੀ ਬੈਠੇ ਸੀ। ਸਮੂਹਿਕ ਭਜਨ ਪ੍ਰਾਰਥਨਾ ਹੋਈ ਤੇ ਉਸ ਤੋਂ ਬਾਅਦ ਪਿੱਤਲ ਦੇ ਵੱਡੇ ਵੱਡੇ ਪਤੀਲਿਆਂ 'ਚੋਂ ਖਾਣਾ ਵਰਤਾਇਆ ਜਾਣ ਲੱਗਿਆ। ਖਾਣੇ ਵਿੱਚ ਕਹਿੰਦੇ ਘਿਓ ਨਾਲ ਚੋਪੜੀਆਂ ਹੋਈਆਂ ਰੋਟੀਆਂ, ਉਬਲੀਆਂ ਤੇ ਹਰੀਆਂ ਸਬਜ਼ੀਆਂ ਤੇ ਨਿੰਬੂ ਦਾ ਮਿੱਠਾ ਅਚਾਰ ਸੀਗਾ। ਕਹਿੰਦੇ ਮਹਾਤਮਾ ਗਾਂਧੀ ਜੀ ਨੇ ਰੋਟੀਆਂ, ਉਬਲਿਆ ਹੋਇਆ ਚੁਕੰਦਰ, ਕੁਝ ਹਰੀਆਂ ਸਬਜ਼ੀਆਂ ਤੇ ਸੰਤਰੇ ਖਾਧੇ। ਕਹਿੰਦੇ ਉਹਨਾਂ ਦੀ ਥਾਲੀ 'ਚ ਇੱਕ ਪਾਸੇ ਨਿੰਮ ਦੇ ਕੌੜੇ ਪੱਤਿਆਂ ਦੀ ਚਟਣੀ ਦੀ ਢੇਰੀ ਪਈ ਸੀ। ਕਹਿੰਦੇ ਨਿੰਮ ਸਭ ਤੋਂ ਜ਼ਿਆਦਾ ਵਧੀਆ ਖੂਨ ਸਾਫ਼ ਕਰਨ ਦੀ ਦਵਾਈ ਹੈ। ਉਹਨਾਂ ਨੇ ਕਹਿੰਦੇ ਚਮਚੇ ਨਾਲ ਥੋੜ੍ਹੀ ਜਿਹੀ ਚਟਣੀ ਅਲੱਗ ਕਰਕੇ ਮੇਰੀ ਥਾਲੀ 'ਚ ਰੱਖਤੀ, ਜਿਹੜੀ ਹੁਣ ਯੋਗਾਨੰਦ ਜੀ ਕਹਿੰਦੇ ਮੈਂ ਪਾਣੀ ਦੇ ਗਲਾਸ ਨਾਲ ਆਪਣੇ ਗਲੇ ਤੋਂ ਨੀਚੇ ਲਾਹ ਲਈ। ਮਤਲਬ ਉਹਨਾਂ ਨੂੰ ਵਧੀਆ ਨਹੀਂ ਲੱਗੀ, ਪਰ ਉਹਨਾਂ ਨੇ ਮਾਣ ਰੱਖਦਿਆਂ ਹੋਇਆਂ ਗਾਂਧੀ ਜੀ ਦਾ ਉਹ ਖਾ ਲਈ। ਇਸ ਦੇ ਨਾਲ ਹੀ ਕਹਿੰਦੇ ਮੈਨੂੰ ਬਚਪਨ ਦੇ ਉਹ ਦਿਨ ਯਾਦ ਆ ਗਏ ਜਦੋਂ ਮਾਂ ਮੈਨੂੰ ਜ਼ਬਰਦਸਤੀ ਇਹ ਬੇਸੁਆਦੀ ਦਵਾਈ ਦਿੰਦੀ ਸੀ। ਪਰ ਕਹਿੰਦੇ ਮਹਾਤਮਾ ਗਾਂਧੀ ਜੀ ਇਹਨੂੰ ਬੜੇ ਸਹਿਜ ਭਾਵ ਨਾਲ ਬਿਨਾਂ ਕਿਸੇ ਸਵਾਦ ਤੋਂ ਖਾ ਰਹੇ ਸੀਗੇ। ਯੋਗਾਨੰਦ ਜੀ ਕਹਿੰਦੇ ਇਸ ਛੋਟੀ ਜਿਹੀ ਘਟਨਾ ਨਾਲ ਮੈਨੂੰ ਮਹਾਤਮਾ ਜੀ ਦੇ ਆਪਣੇ ਮਨ ਨੂੰ ਆਪਣੀ ਇੱਛਾ ਸ਼ਕਤੀ ਨਾਲ ਇੰਦਰੀਆਂ ਨਾਲ ਵੱਖ ਕਰਨ ਦੀ ਤਾਕਤ ਦੀ ਯਾਦ ਆ ਗਈ। ਕਹਿੰਦੇ ਕੁਝ ਵਰ੍ਹੇ ਪਹਿਲੇ ਹੀ ਉਹਨਾਂ ਦੇ ਅੰਤੜੀਆਂ ਦੀ ਸੋਜਿਸ਼ ਦੇ ਕਾਰਨ ਕੀਤੇ ਗਏ ਆਪਰੇਸ਼ਨ ਦੀ ਯਾਦ ਆਈ, ਜੋ ਉਸ ਵਕਤ ਬਹੁਤ ਚਰਚਾ 'ਚ ਰਿਹਾ ਸੀ। ਕਿਉਂ ਚਰਚਾ 'ਚ ਰਿਹਾ ਸੀ? ਕਿਉਂਕਿ ਗਾਂਧੀ ਜੀ ਨੇ ਕਹਿੰਦੇ ਬੇਹੋਸ਼ੀ ਦਵਾਈ ਲੈਣ ਤੋਂ ਹੀ ਮਨਾ ਕਰਤਾ ਸੀ ਤੇ ਸਾਰੇ ਆਪਰੇਸ਼ਨ ਦੇ ਦੌਰਾਨ ਆਪਣੇ ਪੈਰੋਕਾਰਾਂ ਨਾਲ ਖੁਸ਼ੀ-ਖੁਸ਼ੀ ਗੱਲਾਂ ਕਰਦੇ ਰਹੇ ਤੇ ਬਿਲਕੁਲ ਉਹਨਾਂ ਨੂੰ ਦਰਦ ਮਹਿਸੂਸ ਹੀ ਨਹੀਂ ਹੋਇਆ। ਉਹਨਾਂ ਨੇ ਏਦਾਂ ਹੀ ਆਪਰੇਸ਼ਨ ਕਰਵਾਇਆ। ਉਹਨਾਂ ਦੇ ਕਹਿੰਦੇ ਚਿਹਰੇ ਦੀ ਸ਼ਾਂਤ ਮੁਸਕਾਨ ਸਾਫ਼ ਦੱਸ ਰਹੀ ਸੀ ਕਿ ਉਹਨਾਂ ਨੂੰ ਕੋਈ ਦਰਦ ਮਹਿਸੂਸ ਹੀ ਨਹੀਂ ਸੀ ਹੋ ਰਿਹਾ। ਉਸ ਤੋਂ ਬਾਅਦ ਯੋਗਾਨੰਦ ਜੀ ਕਹਿੰਦੇ ਨੇ, ਕਹਿੰਦੇ ਦੁਪਹਿਰ ਤੋਂ ਬਾਅਦ ਮੈਨੂੰ ਗਾਂਧੀ ਜੀ ਦੀ ਪ੍ਰਸਿੱਧ ਸ਼ਾਗਿਰਦ ਮੀਰਾ ਭੈਣ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ, ਜਿਹੜੀ ਇੱਕ ਅੰਗਰੇਜ਼ ਨੇਵੀ ਪ੍ਰਮੁੱਖ ਐਡਮਿਰਲ ਦੀ ਬੇਟੀ ਹੈ ਤੇ ਆਸ਼ਰਮ 'ਚ ਆਉਣ ਤੋਂ ਪਹਿਲਾਂ ਉਹਦਾ ਨਾਂ ਮਿਸ ਮੈਡਲਿਨ ਸਲੇਟ ਸੀ। ਜਿਉਂ ਹੀ ਕਹਿੰਦੇ ਉਸਨੇ ਆਪਣੇ ਰੋਜ਼ਾਨਾ ਕਾਰ ਵਿਹਾਰ ਦਾ ਸ਼ੁੱਧ ਹਿੰਦੀ 'ਚ ਵਰਣਨ ਕੀਤਾ ਤਾਂ ਉਹਦਾ ਸ਼ਾਂਤ ਚਿਹਰਾ ਉਤਸ਼ਾਹ ਨਾਲ ਖਿੜ ਉੱਠਿਆ। ਕਹਿੰਦੇ ਉਹ ਕਹਿੰਦੀ, ਪਿੰਡ ਸੁਧਾਰ ਦਾ ਕੰਮ ਬਹੁਤ ਲਾਭਦਾਇਕ ਹੈ। ਸਾਡੀ ਇੱਕ ਟੋਲੀ ਹਰ ਰੋਜ਼ ਸਵੇਰੇ 5 ਵਜੇ ਨੇੜੇ ਤੇੜੇ ਦੇ ਪਿੰਡਾਂ 'ਚ ਪਿੰਡ ਵਾਲਿਆਂ ਦੀ ਸੇਵਾ ਕਰਨ ਤੇ ਉਹਨਾਂ ਨੂੰ ਸਿਹਤ ਸੰਭਾਲ ਤੇ ਸਾਫ਼ ਸਫਾਈ ਸੰਬੰਧੀ ਆਮ ਨਿਯਮਾਂ ਦੀ ਜਾਣਕਾਰੀ ਦੇਣ ਲਈ ਪਹੁੰਚ ਜਾਂਦੀ ਹੈ। ਅਸੀਂ ਕਹਿੰਦੇ ਉਹਨਾਂ ਦੇ ਗਾਰੇ ਤੇ ਘਾਹ ਫੂਸ ਦੀਆਂ ਝੌਂਪੜੀਆਂ ਤੇ ਗੁਸਲਖਾਨਿਆਂ ਦੀ ਸਫਾਈ ਕਰਨ ਦਾ ਖਾਸ ਧਿਆਨ ਰੱਖਦੇ ਹਾਂ। ਪੇਂਡੂ ਲੋਕ ਅਨਪੜ੍ਹ ਹੁੰਦੇ ਨੇ, ਇਸ ਕਰਕੇ ਉਦਾਹਰਨ ਤੋਂ ਬਗੈਰ ਉਹਨਾਂ ਨੂੰ ਸਿੱਖਿਅਤ ਨਹੀਂ ਕੀਤਾ ਜਾ ਸਕਦਾ। ਨਾਲ ਹੀ ਯੋਗਾਨੰਦ ਜੀ ਕਹਿੰਦੇ ਖੁਸ਼ ਹੁੰਦਿਆਂ ਉਹ ਨਾਲ ਹੱਸਦੀ ਜਾ ਰਹੀ ਸੀ, ਸਾਨੂੰ ਦੱਸਦੀ ਜਾ ਰਹੀ ਸੀ। ਕਹਿੰਦੇ ਉੱਚੇ ਖਾਨਦਾਨ ਦੀ ਇਸ ਅੰਗਰੇਜ਼ ਔਰਤ ਨੂੰ ਮੈਂ ਆਦਰ ਭਰੀ ਨਜ਼ਰ ਨਾਲ ਦੇਖ ਰਿਹਾ ਸੀ, ਜੋ ਦਿਲ ਵਿੱਚ ਸੱਚੀ ਈਸਾਈ ਨਿਮਰਤਾ ਧਾਰ ਕੇ ਗੁਸਲਖਾਨਿਆਂ ਦੀ ਸਫਾਈ ਕਰ ਰਹੀ ਸੀ, ਜਿਸ ਨੂੰ ਆਮ ਤੌਰ ਤੇ ਉਸ ਟਾਈਮਾਂ 'ਚ ਆਪਾਂ ਜਾਣਦੇ ਹਾਂ ਕਿ ਅਛੂਤ ਲੋਕ ਹੀ ਕਰਦੇ ਸੀਗੇ।
ਕਹਿੰਦੇ ਉਹਨੇ ਮੈਨੂੰ ਦੱਸਿਆ ਵੀ ਮੈਂ 1925 'ਚ ਭਾਰਤ ਆਈ ਸੀ ਤੇ ਇਸ ਦੇਸ਼ 'ਚ ਆ ਕੇ ਮੈਨੂੰ ਐਂ ਲੱਗਿਆ ਜਿਵੇਂ ਮੈਂ ਆਪਣੇ ਘਰ ਵਾਪਸ ਆ ਗਈ ਹਾਂ। ਕਹਿੰਦੇ ਹੁਣ ਮੈਂ ਆਪਣੇ ਪੁਰਾਣੀ ਜ਼ਿੰਦਗੀ ਦੇ ਤੌਰ ਤਰੀਕਿਆਂ ਤੇ ਵਾਪਸ ਪਰਤਣ ਵਾਸਤੇ ਕਦੇ ਸਹਿਮਤ ਨਹੀਂ ਹੋ ਸਕਦੀ। ਤੇ ਯੋਗਾਨੰਦ ਜੀ ਕਹਿੰਦੇ ਫਿਰ ਅਸੀਂ ਥੋੜ੍ਹੀ ਦੇਰ ਵਾਸਤੇ ਅਮਰੀਕਾ ਬਾਰੇ ਚਰਚਾ ਕੀਤੀ ਤੇ ਉਹਨੇ ਦੱਸਿਆ ਭਾਰਤ 'ਚ ਆਉਣ ਵਾਲੇ ਅਣਗਿਣਤ ਅਮਰੀਕੀ ਲੋਕਾਂ ਦੀ ਅਧਿਆਤਮਿਕ ਵਿਸ਼ਿਆਂ 'ਚ ਡੂੰਘੀ ਦਿਲਚਸਪੀ ਦੇਖ ਕੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੇ ਨਾਲ ਹੈਰਾਨੀ ਵੀ ਹੁੰਦੀ ਹੈ। ਕਹਿੰਦੇ ਉਸ ਤੋਂ ਬਾਅਦ ਫਿਰ ਸਾਡੇ ਨਾਲ ਗੱਲਾਂ ਬਾਤਾਂ ਕਰਨ ਤੋਂ ਬਾਅਦ ਮੀਰਾ ਭੈਣ ਜਲਦੀ ਹੀ ਆਪਣਾ ਚਰਖਾ ਚਲਾਉਣ ਦੇ ਕੰਮ 'ਚ ਰੁੱਝ ਗਈ। ਇਹਨੇ ਚਰਖਾ ਚਲਾਉਣਾ ਸ਼ੁਰੂ ਕਰਤਾ, ਜੋ ਕਿ ਆਪਾਂ ਨੂੰ ਪਤਾ ਸੀ ਕਿ ਮਹਾਤਮਾ ਗਾਂਧੀ ਦੇ ਯਤਨਾਂ ਸਦਕਾ ਚਰਖਾ ਉਦੋਂ ਦੇ ਭਾਰਤ 'ਚ ਪੇਂਡੂ ਇਲਾਕਿਆਂ 'ਚ ਸਰਵ ਵਿਆਪਕ ਹੋ ਗਿਆ ਸੀ। ਕਹਿੰਦੇ ਗਾਂਧੀ ਜੀ ਕੋਲ ਕੁਟੀਰ ਉਦਯੋਗ ਦੀ ਮੁੜ ਸੁਰਜੀਤੀ ਨੂੰ ਉਤਸ਼ਾਹਿਤ ਕਰਨ ਲਈ ਠੋਸ ਆਰਥਿਕ ਤੇ ਸੱਭਿਆਚਾਰਕ ਕਾਰਨ, 50 ਸਾਲਾਂ ਦੀ ਕਹਿੰਦੇ ਜਨਤਕ ਸੇਵਾ, ਜੇਲ੍ਹ ਦੇ ਅੰਦਰ ਬਾਹਰ ਆਉਣਾ ਜਾਣਾ, ਰਾਜਨੀਤਿਕ ਦੁਨੀਆ ਦੀ ਛੋਟੀਆਂ ਛੋਟੀਆਂ ਗੱਲਾਂ ਤੇ ਉਹਦੀਆਂ ਤਲਖ ਹਕੀਕਤਾਂ ਨਾਲ ਹਰ ਰੋਜ਼ ਸੰਘਰਸ਼, ਇਹਨਾਂ ਸਾਰੀਆਂ ਗੱਲਾਂ ਨਾਲ ਉਹਨਾਂ ਦੀ ਜ਼ਿੰਦਗੀ ਹੋਰ ਜ਼ਿਆਦਾ ਸੰਤੁਲਿਤ, ਖੁਸ਼ਦਿਲੀ, ਵਿਵੇਕਸ਼ੀਲ ਬਣਨ ਦੇ ਨਾਲ ਨਾਲ ਇਸ ਵਿਲੱਖਣ ਦੁਨਿਆਵੀ ਤਮਾਸ਼ੇ ਦਾ ਹੋਰ ਖੁੱਲ੍ਹ ਕੇ ਮਜ਼ਾਕ ਉਡਾਉਣ ਦੇ ਵਿੱਚ ਕਹਿੰਦੇ ਵਾਧਾ ਹੋਇਆ। ਉਦੋਂ ਬਾਅਦ ਯੋਗਾਨੰਦ ਜੀ ਕਹਿੰਦੇ ਕਿ ਸ਼ਾਮ ਨੂੰ 6 ਵਜੇ ਅਸੀਂ ਤਿੰਨਾਂ ਨੇ ਬਾਬਾ ਸਾਹਿਬ ਦੇਸ਼ਮੁਖ ਦੇ ਸੱਦੇ ਤੇ ਉਹਨਾਂ ਦੇ ਘਰ ਰਾਤ ਦੇ ਖਾਣੇ ਦਾ ਫਿਰ ਆਨੰਦ ਮਾਣਿਆ। 7 ਵਜੇ ਦੀ ਕਹਿੰਦੇ ਪ੍ਰਾਰਥਨਾ ਦੇ ਸਮੇਂ ਅਸੀਂ ਸਾਰੇ ਫਿਰ ਮਗਨਵਾੜੀ ਆਸ਼ਰਮ 'ਚ ਵਾਪਸ ਆ ਗਏ ਤੇ ਛੱਤ ਤੇ ਪਹੁੰਚੇ, ਜਿੱਥੇ 30 ਸੱਤਿਆਗ੍ਰਹਿ ਗਾਂਧੀ ਜੀ ਦੇ ਸਾਹਮਣੇ ਅਰਧ ਗੋਲ ਚੱਕਰ ਦੀ ਸ਼ਕਲ 'ਚ ਬੈਠੇ ਸੀ। ਕਹਿੰਦੇ ਗਾਂਧੀ ਜੀ ਆਪ ਇੱਕ ਚਟਾਈ ਤੇ ਬੈਠੇ ਸੀਗੇ ਤੇ ਇੱਕ ਪੁਰਾਣੀ ਜੇਬ ਘੜੀ ਉਹਨਾਂ ਦੇ ਸਾਹਮਣੇ ਖੜੀ ਕਰਕੇ ਰੱਖੀ ਹੋਈ ਸੀ। ਸੂਰਜ ਛਿਪਣ ਦੀਆਂ ਆਖਰੀ ਕਿਰਨਾਂ ਕਹਿੰਦੇ ਤਾੜ ਤੇ ਬੋਹੜ ਦੇ ਦਰਖਤਾਂ ਤੇ ਪੈ ਰਹੀਆਂ ਸੀ ਤੇ ਰਾਤ ਦੇ ਹਨੇਰੇ 'ਚ ਬੀਂਡਿਆਂ ਦੀ ਗੁੰਗਾਹਟ ਸ਼ੁਰੂ ਹੋ ਚੁੱਕੀ ਸੀ। ਸ਼ਾਂਤ ਤੇ ਗੰਭੀਰ ਵਾਤਾਵਰਨ ਨੇ, ਯੋਗਾਨੰਦ ਜੀ ਕਹਿੰਦੇ, ਮੈਨੂੰ ਮੰਤਰ ਮੁਗਧ ਕਰਤਾ ਉਸ ਸਮੇਂ। ਕਹਿੰਦੇ ਸ਼੍ਰੀ ਦੇਸਾਈ ਭਜਨ ਗਾਉਣ ਲੱਗ ਪਏ ਤੇ ਬਾਕੀ ਸਾਰੇ ਲੋਕ ਉਹਨਾਂ ਦਾ ਸਾਥ ਦੇ ਰਹੇ ਸੀ। ਇਸ ਤੋਂ ਬਾਅਦ ਕਹਿੰਦੇ ਗੀਤਾ ਪਾਠ ਹੋਇਆ। ਫਿਰ ਸਮਾਪਤੀ ਪ੍ਰਾਰਥਨਾ ਕਰਨ ਵਾਸਤੇ ਗਾਂਧੀ ਜੀ ਨੇ ਕਹਿੰਦੇ ਮੈਨੂੰ ਇਸ਼ਾਰਾ ਕੀਤਾ। ਹੁਣ ਯੋਗਾਨੰਦ ਜੀ ਕਹਿੰਦੇ ਉੱਥੇ ਭਾਵ ਤੇ ਅਭਿਲਾਸ਼ਾ ਦਾ ਇੱਕ ਅਨੂਠਾ ਸੰਯੋਗ ਸੀ ਕਿ ਉਹ ਸਮਾਂ ਨਾ ਭੁੱਲਣ ਯੋਗ ਯਾਦ ਬਣ ਕੇ ਰਹਿ ਗਿਆ। ਕਹਿੰਦੇ ਵਰਧਾ ਛੱਤ ਉੱਪਰ ਤਾਰਿਆਂ ਦੀ ਛਾਂ ਥੱਲੇ ਧਿਆਨ। ਕਹਿੰਦੇ ਸਮੇਂ ਦੀ ਪਾਬੰਦੀ ਦੀ ਪਾਲਣਾ ਕਰਦਿਆਂ ਠੀਕ 8 ਵਜੇ ਗਾਂਧੀ ਜੀ ਨੇ ਆਪਣਾ ਮੌਨ ਵਰਤ ਤੋੜਤਾ। ਫਿਰ ਕਹਿੰਦੇ ਉਹਨਾਂ ਨੇ ਬੋਲ ਕੇ ਮੇਰਾ ਸਵਾਗਤ ਕੀਤਾ ਕਿ ਸਵਾਮੀ ਜੀ, ਤੁਹਾਡਾ ਸਵਾਗਤ ਹੈ। ਫਿਰ ਕਹਿੰਦੇ ਇਸ ਛੱਤ ਤੋਂ ਨੀਚੇ ਉਤਰ ਕੇ ਉਹਨਾਂ ਦੇ ਪੜ੍ਹਾਈ ਲਿਖਾਈ ਵਾਲੇ ਕਮਰੇ 'ਚ ਪਹੁੰਚ ਗਏ। ਉਸ ਕਮਰੇ 'ਚ ਕਹਿੰਦੇ ਕੋਈ ਫਰਨੀਚਰ ਨਹੀਂ ਸੀਗਾ, ਉੱਥੇ ਬੈਠਣ ਲਈ ਸਿਰਫ ਆਸਣ।
ਵਰਗੀਆਂ ਚਕੋਰ ਚਟਾਈਆਂ ਹੀ ਸੀਗੀਆਂ। ਜ਼ਮੀਨ ਤੇ ਬੈਠ ਕੇ ਕਹਿੰਦੇ ਲਿਖਣ ਵਾਸਤੇ ਥੋੜ੍ਹੀ ਜਿਹੀ ਉੱਚੀ ਇੱਕ ਡੈਸਕ, ਕਿਤਾਬਾਂ, ਕਾਗਜ਼ ਤੇ ਕੁਝ ਸਧਾਰਨ ਕਲਮਾਂ। ਇੱਕ ਨੁੱਕਰ 'ਚ ਕਹਿੰਦੇ ਮਾਮੂਲੀ ਜਿਹੀ ਘੜੀ ਟਿਕ ਟਿਕ ਕਰ ਰਹੀ ਸੀ। ਉਸ ਕਮਰੇ 'ਚ ਕਹਿੰਦੇ ਸ਼ਾਂਤੀ ਤੇ ਭਗਤੀ ਭਾਵ ਵਾਲਾ ਵਾਤਾਵਰਨ ਪਸਰਿਆ ਹੋਇਆ ਸੀ। ਗਾਂਧੀ ਜੀ ਆਪਣੇ ਲਗਭਗ ਦੰਦਾਂ ਤੋਂ ਬਗੈਰ ਚਿਹਰੇ ਤੋਂ ਇੱਕ ਮਨਮੋਹਕ ਮੁਸਕਰਾਹਟ ਬਖੇਰ ਰਹੇ ਸੀ। ਕਹਿੰਦੇ ਉਹਨਾਂ ਨੇ ਫਿਰ ਦੱਸਿਆ ਕਿ ਵਰ੍ਹਿਆਂ ਪਹਿਲਾਂ ਆਪਣੀ ਖਤੋ ਕਿਤਾਬਤ ਵਾਸਤੇ ਸਮਾਂ ਕੱਢਣ ਵਾਸਤੇ ਮੈਂ ਹਫ਼ਤੇ 'ਚ ਇੱਕ ਦਿਨ ਦਾ ਮੌਨ ਵਰਤ ਹੈ ਜਿਹੜਾ ਉਹ ਸ਼ੁਰੂ ਕੀਤਾ ਸੀ। ਪਰ ਕਹਿੰਦੇ ਹੁਣ ਇਹ ਮੌਨ ਵਰਤ ਦੇ 24 ਘੰਟੇ ਮੇਰੇ ਵਾਸਤੇ ਇੱਕ ਮਹੱਤਵਪੂਰਨ ਅਧਿਆਤਮਿਕ ਜ਼ਰੂਰਤ ਬਣ ਗਏ ਨੇ। ਸਮਾਂ ਬੰਨ੍ਹ ਕੇ ਮੌਨ ਰੱਖਣਾ ਕਹਿੰਦੇ ਸਜ਼ਾ ਨਹੀਂ, ਇਹ ਵਰਦਾਨ ਹੈ। ਤਾਂ ਯੋਗਾਨੰਦ ਜੀ ਕਹਿੰਦੇ ਮੈਂ ਪੂਰੇ ਮਨ ਨਾਲ ਉਹਨਾਂ ਨਾਲ ਸਹਿਮਤ ਹੋ ਗਿਆ। ਹੁਣ ਉਹ ਸਹਿਮਤ ਕਿਉਂ ਹੋਏ? ਕਿਉਂਕਿ ਯੋਗਾਨੰਦ ਜੀ ਆਪ ਵੀ ਅਮਰੀਕਾ ਦੇ ਵਿੱਚ ਵਰਤ ਰੱਖਦੇ ਰਹੇ ਸੀਗੇ ਬੰਨ੍ਹਵੇਂ ਸਮੇਂ ਦਾ। ਉਹ ਕਹਿੰਦੇ ਅਨੇਕ ਵਰ੍ਹਿਆਂ ਤੱਕ ਮੈਂ ਵਰਤ ਰੱਖਿਆ ਸੀਗਾ, ਜਿਹਦੇ ਨਾਲ ਮੇਰੇ ਸਕੱਤਰ ਤੇ ਮੈਨੂੰ ਮਿਲਣ ਆਉਣ ਵਾਲੇ ਮੁਲਾਕਾਤੀ ਵੀ ਕਈ ਵਾਰ ਕਾਫੀ ਪਰੇਸ਼ਾਨ ਹੋ ਜਾਂਦੇ ਹੁੰਦੇ ਸੀਗੇ। ਤਾਂ ਅੱਗੇ ਫਿਰ ਦੱਸਦੇ ਨੇ, ਕਹਿੰਦੇ ਗਾਂਧੀ ਜੀ ਨੇ ਫਿਰ ਸ਼੍ਰੀ ਦੇਸਾਈ ਨੂੰ ਕਿਹਾ ਵੀ ਮਹਾਦੇਵ, ਕੱਲ੍ਹ ਰਾਤ ਨੂੰ ਟਾਊਨ ਹਾਲ 'ਚ ਯੋਗ ਸ਼ਾਸਤਰ ਤੇ ਸਵਾਮੀ ਜੀ ਦੇ ਭਾਸ਼ਣ ਦਾ ਪ੍ਰਬੰਧ ਕਰੋ। ਯੋਗਾਨੰਦ ਜੀ ਕਹਿੰਦੇ ਰਾਤ ਨੂੰ ਜਦੋਂ ਮੈਂ ਆਪਣੇ ਕਮਰੇ 'ਚ ਜਾਣ ਵਾਸਤੇ ਵਿਦਾਈ ਲੈ ਰਿਹਾ ਸੀਗਾ ਗਾਂਧੀ ਜੀ ਤੋਂ, ਤਾਂ ਉਹਨਾਂ ਨੇ ਸਿਟਰਨੇਲਾ ਤੇਲ ਦੀ ਸ਼ੀਸ਼ੀ ਮੇਰੇ ਹੱਥ 'ਚ ਫੜਾਤੀ ਤੇ ਹੱਸਦੇ ਹੋਏ ਮਜ਼ਾਕ ਨਾਲ ਕਿਹਾ ਕਿ ਸਵਾਮੀ ਜੀ, ਵਰਧਾ 'ਚ ਮੱਛਰ ਅਹਿੰਸਾ ਬਾਰੇ ਕੁਝ ਨਹੀਂ ਜਾਣਦੇ। ਅੱਗੇ ਕਹਿੰਦੇ ਨੇ ਯੋਗਾਨੰਦ ਜੀ, ਕਹਿੰਦੇ ਅਗਲੇ ਦਿਨ ਸਵੇਰੇ ਸਾਡੀ ਟੋਲੀ ਨੇ ਦੁੱਧ 'ਚ ਗੁੜ ਪਾ ਕੇ ਬਣਾਏ ਹੋਏ ਦਲੀਏ ਨਾਲ ਨਾਸ਼ਤਾ ਕੀਤਾ। 10:30 ਵਜੇ ਕਹਿੰਦੇ ਗਾਂਧੀ ਜੀ ਤੇ ਹੋਰ ਸੱਤਿਆਗ੍ਰਹਿੀਆਂ ਨਾਲ ਦੁਪਹਿਰ ਦੇ ਖਾਣੇ ਦਾ ਸੱਦਾ ਆਇਆ। ਅੱਜ ਖਾਣੇ 'ਚ ਕਹਿੰਦੇ ਹੱਥ ਦੇ ਕੁੱਟੇ ਹੋਏ ਚਾਵਲਾਂ ਦਾ ਭਾਤ, ਨਵੀਆਂ ਸਬਜ਼ੀਆਂ ਤੇ ਇਲਾਇਚੀ ਦੇ ਦਾਣੇ ਸੀਗੇ। ਕਹਿੰਦੇ ਦੁਪਹਿਰ ਤੋਂ ਬਾਅਦ ਮੈਂ ਆਸ਼ਰਮ ਦੀ ਜ਼ਮੀਨ ਤੇ ਟਹਿਲਣ ਨਿਕਲਿਆ ਤੇ ਘੁੰਮਦਿਆਂ ਘੁੰਮਦੇ ਇੱਕ ਚਰਾਨ ਦੇ ਮੈਦਾਨ 'ਚ ਪਹੁੰਚ ਗਿਆ, ਜਿੱਥੇ ਕੁਝ ਗਊਆਂ ਸ਼ਾਂਤ ਚਿੱਤ ਅਵਸਥਾ 'ਚ ਘਾਹ ਚਰ ਰਹੀਆਂ ਸੀ। ਕਹਿੰਦੇ ਗਊ ਰੱਖਿਆ ਦਾ ਕੰਮ ਹੈ ਜਿਹੜਾ ਉਹ ਗਾਂਧੀ ਜੀ ਦਾ ਹਰਮਨ ਪਿਆਰਾ ਸ਼ੌਂਕ ਹੈ। ਕਹਿੰਦੇ ਉਹਨਾਂ ਨੇ ਫਿਰ ਮੈਨੂੰ ਦੱਸਿਆ ਵੀ ਮੇਰੇ ਵਾਸਤੇ ਗਊ ਦਾ ਅਰਥ ਹੈ ਪੂਰਨ ਉਪਮਾਨਵੀ ਸੰਸਾਰ, ਮਨੁੱਖ ਜਾਤੀ ਦਾ ਆਪਣੀ ਜਾਤੀ ਤੋਂ ਉੱਪਰ ਉੱਠ ਕੇ ਜਾਨਵਰਾਂ ਦੇ ਪ੍ਰਤੀ ਹਮਦਰਦੀ ਪ੍ਰਗਟ ਕਰਨਾ। ਕਹਿੰਦੇ ਗਊ ਦੇ ਰਾਹੀਂ ਮਨੁੱਖ ਸਾਰੇ ਜੀਵ ਜਗਤ ਨਾਲ ਆਪਣੀ ਇਕਰੂਪਤਾ ਸਥਾਪਿਤ ਕਰ ਸਕਦਾ ਹੈ ਹੁਣ ਆਸਾਨੀ ਨਾਲ। ਯੋਗਾਨੰਦ ਜੀ ਕਹਿੰਦੇ ਮੇਰੀ ਸਮਝ 'ਚ ਆ ਗਿਆ ਵੀ ਪ੍ਰਾਚੀਨ ਰਿਸ਼ੀਆਂ ਨੇ ਗਊ ਨੂੰ ਇੰਨਾ ਪਵਿੱਤਰ ਕਿਉਂ ਮੰਨਿਆ ਹੈ। ਕਹਿੰਦੇ ਉਦਾਹਰਨ ਦੇਣ ਵਾਸਤੇ, ਕਿਉਂਕਿ ਭਾਰਤ ਦੇ ਵਿੱਚ ਗਊ ਇੱਕੋ ਇੱਕ ਸਰਵੋਤਮ ਜੀਵ ਸੀ। ਗਊ ਅਨੇਕ ਪ੍ਰਕਾਰ ਨਾਲ ਮਨੁੱਖ ਦੀ ਖੁਸ਼ਹਾਲੀ ਦੀ ਜਨਮਦਾਤੀ ਹੈ। ਉਹ ਕੇਵਲ ਦੁੱਧ ਹੀ ਨਹੀਂ ਦਿੰਦੀ, ਬਲਕਿ ਖੇਤੀਬਾੜੀ ਵੀ ਸੰਭਵ ਬਣਾਉਂਦੀ ਹੈ। ਤੇ ਗਊ ਇੱਕ ਰਹਿਮ ਦੀ ਕਵਿਤਾ ਹੈ। ਇਸ ਕੋਮਲ ਜੀਵ 'ਚ ਮਨੁੱਖ ਰਹਿਮ ਭਾਵਨਾ ਦੇ ਦਰਸ਼ਨ ਕਰਦਾ ਹੈ।
ਲੱਖਾਂ ਕਰੋੜਾਂ ਆਦਮੀਆਂ ਵਾਸਤੇ ਉਹ ਦੂਜੀ ਮਾਂ ਹੈ। ਗਊ ਰੱਖਿਆ ਦਾ ਅਰਥ ਹੈ ਪਰਮਾਤਮਾ ਦੇ ਸਾਰੇ ਬੇਜ਼ੁਬਾਨ ਜੀਵ ਸੰਸਾਰ ਦੀ ਰੱਖਿਆ ਕਰਨੀ। ਕਹਿੰਦੇ ਸਾਡੇ ਵਾਸਤੇ ਇਸ ਦੀ ਰੱਖਿਆ ਕਰਨੀ ਹੋਰ ਵੀ ਮਹੱਤਵਪੂਰਨ ਫਰਜ਼ ਬਣ ਜਾਂਦਾ ਹੈ, ਕਿਉਂਕਿ ਇਹ ਬੋਲ ਨਹੀਂ ਸਕਦੀ। ਸਨਾਤਨ ਆਦਮੀ ਦੇ ਵਾਸਤੇ ਜਿਹੜੇ ਕਹਿੰਦੇ ਰੋਜ਼ਾਨਾ ਧਾਰਮਿਕ ਫਰਜ਼ ਨਿਸ਼ਚਿਤ ਕੀਤੇ ਗਏ ਨੇ, ਉਹਨਾਂ ਚੋਂ ਇੱਕ ਹੈਗਾ ਭੂਤ ਯੱਗ, ਮਤਲਬ ਜੀਵ ਜਗਤ ਨੂੰ ਅੰਨ ਅਰਪਣ ਕਰਨਾ। ਇਹ ਫਰਜ਼ ਕਹਿੰਦੇ ਇਸ ਗੱਲ ਦੀ ਨਿਸ਼ਾਨੀ ਹੈ ਕਿ ਮਨੁੱਖ ਨੂੰ ਸੰਸਾਰ ਦੇ ਉਹਨਾਂ ਘੱਟ ਵਿਕਸਿਤ ਜੀਵਾਂ ਵੱਲ ਆਪਣੇ ਫਰਜ਼ਾਂ ਦਾ ਅਹਿਸਾਸ ਹੈ, ਜਿਹੜੇ ਸੁਭਾਵਿਕ ਤੌਰ ਤੇ ਸਰੀਰ ਨਾਲ ਇੱਕ ਰੂਪ ਹੋ ਚੁੱਕੇ ਨੇ, ਜਿਨ੍ਹਾਂ ਵਿੱਚ ਆਤਮਾ ਨੂੰ ਮੁਕਤ ਕਰਾਉਣ ਵਾਲੀ ਸਮਝਦਾਰੀ ਦੀ ਘਾਟ ਹੈ, ਜਿਹੜੀ ਕਿ ਸਿਰਫ ਮਨੁੱਖਾਂ ਨੂੰ ਹੀ ਮਿਲੀ ਹੋਈ ਹੈ। ਇਸ ਤਰ੍ਹਾਂ ਕਹਿੰਦੇ ਭੂਤ ਜਗ ਨਿਤਾਣਿਆਂ ਦੀ ਸਹਾਇਤਾ ਦੇ ਵਾਸਤੇ ਮਨੁੱਖਤਾ ਦੇ ਫਰਜ਼ਾਂ ਨੂੰ ਪੱਕਾ ਕਰਦਾ ਹੈ। ਉਸੇ ਤਰ੍ਹਾਂ ਕਹਿੰਦੇ ਜਿਸ ਤਰ੍ਹਾਂ ਮਨੁੱਖ ਵੀ ਅਦ੍ਰਿਸ਼ ਸੂਖਮ ਸੰਸਾਰ ਤੋਂ ਅਣਗਿਣਤ ਪ੍ਰਕਾਰ ਦੀ ਸਹਾਇਤਾ ਪ੍ਰਾਪਤ ਕਰਦਾ ਹੈ। ਹੁਣ ਅੱਗੇ ਉਹ ਦੱਸਦੇ ਨੇ, ਕਹਿੰਦੇ ਰੋਜ਼ਾਨਾ ਕਰਨ ਵਾਲੇ ਦੋ ਹੋਰ ਯੱਗ ਹੁੰਦੇ ਨੇ, ਪਿੱਤਰ ਯੱਗ ਤੇ ਨਰ ਯੱਗ। ਹੁਣ ਕਹਿੰਦੇ ਜਿਹੜਾ ਪਿੱਤਰ ਯੱਗ ਹੈ, ਉਹਦੇ ਵਿੱਚ ਪਿੱਤਰਾਂ ਦੇ ਵਾਸਤੇ ਤਰਪਣ ਕੀਤਾ ਜਾਂਦਾ ਹੈ, ਜਿਹੜਾ ਕਿ ਪਿਛਲੀਆਂ ਪੀੜ੍ਹੀਆਂ ਦੇ ਕਰਜ਼ੇ ਦੇ ਸਤਿਕਾਰ ਦੀ ਨਿਸ਼ਾਨੀ ਹੈ, ਜਿਨ੍ਹਾਂ ਦੇ ਗਿਆਨ ਖਜ਼ਾਨੇ ਦਾ ਸਦਕਾ ਮਨੁੱਖ ਨੂੰ ਅੱਜ ਰਸਤਾ ਦਿਖਾਈ ਦੇ ਰਿਹਾ ਹੈ। ਦੂਜਾ ਹੈਗਾ ਨਰ ਯੱਗ। ਨਰ ਯੱਗ ਦਾ ਮਤਲਬ ਹੈ ਕਹਿੰਦੇ ਅਜਨਬੀਆਂ ਜਾਂ ਗਰੀਬਾਂ ਨੂੰ ਭੋਜਨ ਅਰਪਣ ਕਰਨਾ। ਇਹ ਕਹਿੰਦੇ ਮਨੁੱਖ ਦੇ ਸਮਕਾਲੀ ਜੀਵ ਜੋ ਵਰਤਮਾਨ 'ਚ ਜੀਵਨ ਬਤੀਤ ਕਰ ਰਹੇ ਨੇ, ਉਹਨਾਂ ਦੇ ਪ੍ਰਤੀ ਫਰਜ਼ਾਂ ਦੀ ਨਿਸ਼ਾਨੀ ਆ। ਹੁਣ ਅੱਗੇ ਉਹ ਦੱਸਦੇ ਨੇ, ਕਹਿੰਦੇ ਦੁਪਹਿਰ ਤੋਂ ਥੋੜ੍ਹੀ ਦੇਰ ਬਾਅਦ ਮੈਂ ਗਾਂਧੀ ਜੀ ਦੁਆਰਾ ਨੇੜੇ ਹੀ ਚਲਾਏ ਜਾ ਰਹੇ ਛੋਟੀਆਂ-ਛੋਟੀਆਂ ਬੱਚਿਆਂ ਦੇ ਆਸ਼ਰਮ 'ਚ ਜਾ ਕੇ ਆਪਣੇ ਵੱਲੋਂ ਤੋਹਫੇ ਦੇ ਕੇ ਕਹਿੰਦੇ ਨਰ ਯੱਗ ਦਾ ਫਰਜ਼ ਅਦਾ ਕੀਤਾ। ਕਹਿੰਦੇ ਮੋਟਰ ਰਾਹੀਂ 10 ਮਿੰਟ ਦਾ ਰਸਤਾ ਸੀਗਾ, ਮੈਂ ਤੇ ਸ਼੍ਰੀ ਰਾਈਟ ਉੱਥੇ ਗਏ। ਕਹਿੰਦੇ ਰੰਗ ਬਿਰੰਗੀਆਂ ਸਾੜੀਆਂ ਪਹਿਨੀ ਛੋਟੀਆਂ-ਛੋਟੀਆਂ ਬੱਚੀਆਂ ਐਂ ਲੱਗ ਰਹੀਆਂ ਸੀ ਜਿਵੇਂ ਲੰਬੇ ਲੰਬੇ ਡੰਠਲਾਂ ਤੇ ਛੋਟੇ ਛੋਟੇ ਫੁੱਲ ਲੱਗੇ ਹੋਣ। ਬਾਹਰ ਕਹਿੰਦੇ ਖੁੱਲ੍ਹੇ ਮੈਦਾਨ 'ਚ ਮੈਂ ਹਿੰਦੀ 'ਚ ਉੱਥੇ ਛੋਟਾ ਜਿਹਾ ਭਾਸ਼ਣ ਦਿੱਤਾ। ਭਾਸ਼ਣ ਦੇ ਕਹਿੰਦੇ ਖਤਮ ਹੁੰਦੇ ਤੇਜ਼ ਬਾਰਿਸ਼ ਸ਼ੁਰੂ ਹੋ ਗਈ ਤੇ ਹੱਸਦੇ ਹੱਸਦੇ ਮੈਂ ਤੇ ਸ਼੍ਰੀ ਰਾਈਟ ਫਿਰ ਜਲਦੀ ਜਲਦੀ ਕਾਰ 'ਚ ਸਵਾਰ ਹੋਏ ਤੇ ਮਗਨਵਾੜੀ ਆਸ਼ਰਮ ਵੱਲ ਦੌੜੇ। ਅੱਗੇ ਉਹ ਦੱਸਦੇ ਨੇ, ਕਹਿੰਦੇ ਗਰਮ ਪ੍ਰਦੇਸ਼ਾਂ 'ਚ ਇਸੇ ਤਰ੍ਹਾਂ ਅਚਾਨਕ ਜਿਹੜੀ ਬਾਰਿਸ਼ ਹੈ ਉਹ ਹੁੰਦੀ ਰਹਿੰਦੀ ਹੈ। ਕਹਿੰਦੇ ਮਹਿਮਾਨ ਨਿਵਾਸ 'ਚ ਦਾਖਲ ਹੁੰਦਿਆਂ ਹੋਏ ਨਜ਼ਰ ਮਾਰੀ ਤਾਂ ਚਾਰੇ ਪਾਸੇ ਪੂਰਨ ਸਾਦਗੀ ਤੇ ਆਤਮਿਕ ਤਿਆਗ ਦੀ ਭਾਵਨਾ ਦੇ ਅਹਿਸਾਸ ਨੂੰ ਦੇਖਦਿਆਂ ਕਹਿੰਦੇ ਮੈਂ ਬਹੁਤ ਪ੍ਰਭਾਵਿਤ ਹੋਇਆ। ਅਪਰਿਗ੍ਰਹਿ ਮਤਲਬ ਸੰਸਾਰਕ ਦੌਲਤ ਇਕੱਠੀ ਕਰਨ ਦਾ ਤਿਆਗ। ਇਹਦਾ ਕਹਿੰਦੇ ਵਰਤ ਗਾਂਧੀ ਜੀ ਨੇ ਆਪਣੀ ਵਿਆਹੁਤਾ ਜ਼ਿੰਦਗੀ ਦੇ ਸ਼ੁਰੂ 'ਚ ਹੀ ਲੈ ਲਿਆ ਸੀ, ਜਦੋਂ ਉਹਨਾਂ ਨੇ ਸਾਲਾਨਾ 60,000 ਰੁਪਇਆਂ ਤੋਂ ਜ਼ਿਆਦਾ ਆਮਦਨ ਵਾਲੇ ਆਪਣੇ ਵਕਾਲਤ ਦੇ ਪੇਸ਼ੇ ਨੂੰ ਛੱਡ ਕੇ ਆਪਣੀ ਸਾਰੀ ਜਾਇਦਾਦ ਗਰੀਬਾਂ ਦੇ ਵਿੱਚ ਵੰਡ ਦਿੱਤੀ ਸੀ। ਕਹਿੰਦੇ ਸੰਸਾਰ ਤਿਆਗ ਦੀ ਧਾਰਨਾ ਦੇ ਸੰਬੰਧ 'ਚ ਸ਼੍ਰੀ ਯੁਕਤੇਸ਼ਵਰ ਜੀ ਪ੍ਰਚਲਿਤ ਧਾਰਨਾਵਾਂ ਤੇ ਵਿਅੰਗ ਕਰਿਆ ਕਰਦੇ ਸੀ। ਕਹਿੰਦੇ ਇੱਕ ਭਿਖਾਰੀ ਦੌਲਤ ਦਾ ਤਿਆਗ ਕਰ ਨਹੀਂ ਸਕਦਾ। ਜੇ ਕੋਈ ਕਹਿੰਦੇ ਬੰਦਾ ਇਹ ਬਰਲਾਪ ਕਰਦਾ ਕਿ ਮੇਰਾ ਕਾਰੋਬਾਰ ਚੌਪਟ ਹੋ ਗਿਆ, ਮੇਰੀ ਘਰ ਵਾਲੀ ਮੈਨੂੰ ਛੱਡ ਕੇ ਭੱਜ ਗਈ, ਮੈਂ ਸੰਸਾਰ ਤਿਆਗ ਕੇ ਆਸ਼ਰਮ ਜੀਵਨ ਅਪਣਾ ਲੂੰਗਾ, ਤਾਂ ਕਹਿੰਦੇ ਉਹ ਕਿਹੜੇ ਤਿਆਗ ਦੀ ਗੱਲ ਕਰ ਰਿਹਾ? ਉਹਨੇ ਦੌਲਤ ਨਹੀਂ ਤਿਆਗੀ, ਬਲਕਿ ਦੌਲਤ ਤੇ ਪਿਆਰ ਨੇ ਉਹਨੂੰ ਤਿਆਗਤਾ।
ਦੂਜੇ ਪਾਸੇ ਕਹਿੰਦੇ ਗਾਂਧੀ ਜੀ ਵਰਗੇ ਮਹਾਨ ਸੰਤਾਂ ਨੇ ਨਾ ਕੇਵਲ ਬਹੁਤ ਸਾਰੀ ਦੌਲਤ ਦਾ ਹੀ ਤਿਆਗ ਕੀਤਾ, ਬਲਕਿ ਉਸ ਤੋਂ ਕਿਤੇ ਜ਼ਿਆਦਾ ਮਹੱਤਵਪੂਰਨ ਆਪਣੀਆਂ ਨਿੱਜੀ ਇੱਛਾਵਾਂ ਤੇ ਸਵਾਰਥੀ ਉਦੇਸ਼ਾਂ ਦਾ ਵੀ ਕਹਿੰਦੇ ਤਿਆਗ ਕਰ ਦਿੱਤਾ। ਤਾਂ ਸਾਥੀਓ, ਇਹ ਸੀ ਆਪਣਾ ਬਹੁਤ ਹੀ ਸੋਹਣਾ ਜਿਹਾ ਅੱਜ ਦਾ ਅਧਿਆਇ। ਹਲੇ ਅਧਿਆਇ ਖਤਮ ਨਹੀਂ ਹੋਇਆ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਇਸ ਲਈ ਆਪਾਂ ਇਹਨੂੰ ਹਲੇ ਇੱਥੇ ਹੀ ਆਪਾਂ ਖਤਮ ਕਰਦੇ ਹਾਂ ਤੇ ਅਗਲੀ ਵੀਡੀਓ ਨਾਲ ਇਹ ਕੰਟੀਨਿਊ ਹਲੇ ਚੱਲੂਗੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ। ਤੁਸੀਂ ਮੈਨੂੰ ਇੰਨੇ ਪਿਆਰ ਨਾਲ ਸੁਣਦੇ ਹੋ, ਤੁਹਾਡਾ ਸਭ ਦਾ ਬਹੁਤ ਬਹੁਤ ਇਹਦੇ ਲਈ ਸ਼ੁਕਰੀਆ। ਤੇ ਕਿੱਦਾਂ ਦਾ ਲੱਗਦਾ ਤੁਹਾਨੂੰ ਮੇਰਾ ਸਵਾਧਿਆਇ, ਪਲੀਜ਼ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਆ ਕਰੋ। ਜੇ ਕਿਸੇ ਵੀ ਸੁਧਾਰ ਦੀ ਜ਼ਰੂਰਤ ਹੈ ਤਾਂ ਉਹ ਵੀ ਤੁਸੀਂ ਮੈਨੂੰ ਜ਼ਰੂਰ ਦੱਸਿਓ, ਤਾਂ ਕਿ ਮੈਂ ਆਪਣੇ ਆਪ ਨੂੰ ਸੁਧਾਰ ਕੇ ਹੋਰ ਜ਼ਿਆਦਾ ਬਿਹਤਰੀਨ ਬਣਾ ਸਕਾਂ। ਤਾਂ ਜਲਦੀ ਹੀ ਆਪਾਂ ਫੇਰ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।